ਵੇਲੋ, ਸ਼ਹਿਰਾਂ 'ਚ ਸਾਗ ਸੁਗ ਬਣਿਆ ਹੋਵੇ ਨਾ, ਵੇਲੋ ਕਿਸੇ ਨੂੰ ਨਹੀਂ ਪਤਾ ਲੱਗਣਾ, ਉਹਨਾਂ ਨੇ ਅੰਦਰ ਹੀ ਆਪਣੀ ਰਸੋਈ 'ਚ ਬਣਾ ਲੈਣਾ ਆ। ਤੇ ਮੈਂ ਨਹੀਂ, ਜੇ ਕਿਤੇ ਸਾਡੇ ਪਿੰਡਾਂ 'ਚ ਸਾਗ ਬਣਨਾ ਹੋਵੇ ਨਾ, ਪਹਿਲਾਂ ਥੋੜੇ ਕੁ ਜਾਣੇ ਤੇ ਤੋੜਦਿਆਂ ਤੋੜਦਿਆਂ ਵੇਖ ਲੈਂਦੇ ਸਾਗ ਵੀ ਅੱਜ ਇਹਨਾਂ ਘਰ ਸਾਗ ਬਣਨ ਲੱਗਾ, ਠੀਕ ਆ। ਤੇ ਥੋੜੇ ਜਿਹੇ ਜਾਣੇ ਲਿਆਉਂਦਿਆਂ ਵੇਖ ਲੈਂਦੇ ਵੀ ਹੁਣ ਇਹਨਾਂ ਘਰ ਸਾਗ ਬਣਨ ਲੱਗਾ ਆ, ਠੀਕ ਆ। ਤੇ ਜਦੋਂ ਉਹਨੂੰ ਸਾਗ ਨੂੰ ਘਰ ਆ ਕੇ ਹਨਾ ਉਹਦੇ ਪੱਤੇ ਪੁੱਤੇ ਝਾੜਨੇ ਆ, ਉਹਨੂੰ ਛਿੱਲਣਾ ਆ, ਤੇ ਜਦੋਂ ਉਹਨੂੰ ਕੱਟ ਕੁੱਟ ਲੈਣਾ ਤੇ ਜਿਹੜੇ ਉਹਦੇ ਪੱਤੇ ਜਿਹੜੇ ਮੱਝ ਨੂੰ ਪਾਉਣ ਜਾਣੇ ਨਾ, ਤੇ ਮੱਝ ਨੂੰ ਵੀ ਪਤਾ ਲੱਗ ਜਾਂਦਾ ਵੀ ਇਹਨਾਂ ਘਰ ਹੁਣ ਸਾਗ ਬਣਨ ਲੱਗਾ। ਤੇ ਜਿਹੜੇ ਬਾਹਰ ਵੇਖਦੇ ਉਹਨਾਂ ਨੂੰ ਵੀ ਪਤਾ ਲੱਗਦਾ ਕਿ ਇਹਨਾਂ ਘਰ ਸਾਗ ਬਣਨ ਲੱਗਾ। ਤੇ ਜਦੋਂ ਬਣਾਈਦਾ ਆ, ਠੀਕ ਆ, ਜ਼ੋਰ ਜ਼ੋਰ ਦੀ ਘੋਟਣਾ ਹੁੰਦਾ ਬਾਹਰ ਵਿਹੜੇ ਵਿੱਚ, ਐ ਅੱਲਣ ਪਾਉਣ ਲੱਗਿਆ ਨਾ, ਆਟਾ ਉਟਾ ਆਸੇ ਪਾਸੇ ਖਿਲਾਰ ਦੇਣ ਨਾ, ਤੇ ਭਾਵੇਂ ਉੱਥੋਂ ਸਾਗ ਚੁੱਕ ਵੀ ਲਵੋ ਤੇ ਕੋਈ ਘਰ ਵੀ ਆਇਆ ਨਾ ਤੇ ਉਹਨੂੰ ਵੀ ਪਤਾ ਲੱਗ ਜਾਣਾ ਵੀ ਇਹਨਾਂ ਘਰ ਅੱਜ ਸਾਗ ਬਣਿਆ ਆ। ਮਤਲਬ ਹੌਲੀ ਹੌਲੀ ਇੰਨੇ ਕੁ ਜਾਣਿਆਂ ਨੂੰ ਪਤਾ ਲੱਗ ਜਾਂਦਾ ਆ ਕਿ ਘਰ ਲੈਣ ਵਾਲੇ ਉਸੇ ਵੇਲੇ ਤੁਰੇ ਆਉਂਦੇ ਕਿ ਤੁਸੀਂ ਸਾਗ ਬਣਾਇਆ, ਸਾਨੂੰ ਅੱਜ ਸਾਗ ਦੇ ਦਿਓ। ਇਹ ਸਾਡੇ ਪਿੰਡ ਵਾਲੇ ਆ।